ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਪਿਛਲੀ ਕਹਾਣੀ ਦੇ ਵਿੱਚ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਇਸ ਕਹਾਣੀ ਦੇ ਅਖੀਰ ਦੇ ਵਿੱਚ ਜ਼ਰੂਰ ਬੋਲੇ ਜਾਣਗੇ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਜਿਨ੍ਹਾਂ ਦੇ ਬੱਚੇ caneda ਜਾਣ ਵਾਲੇ ਹਨ ਜਾਂ ਜਿਨ੍ਹਾਂ ਦੇ caneda ਗਏ ਹੋਏ ਹਨ, ਉਹ ਇਹ ਕਹਾਣੀ ਧਿਆਨ ਦੇ ਨਾਲ ਸੁਣਨ। caneda ਜਾ ਕੇ ਕਿਵੇਂ ਖੂਨ ਸਫੈਦ ਹੋ ਗਿਆ ਤੇ ਸਕੇ ਚਾਚੇ ਨੇ ਹੀ ਭਤੀਜੇ ਦੇ ਨਾਲ ਕੀ ਕੀਤਾ, ਸੁਣ ਕੇ ਰੂਹ ਕੰਬ ਜਾਵੇਗੀ। ਕਹਾਣੀ ਸ਼ੁਰੂ ਕਰਦੇ ਹਾਂ ਮਨਜਿੰਦਰ ਨਾਮ ਦੇ ਮੁੰਡੇ ਦੀ। ਇਹ ਕਹਾਣੀ ਪਹਿਲਾਂ ਪੰਜਾਬ ਤੋਂ ਸ਼ੁਰੂ ਹੁੰਦੀ ਹੈ। ਮਨਜਿੰਦਰ ਨਾਮ ਦਾ ਮੁੰਡਾ ਜੋ ਇੱਧਰ ਪੰਜਾਬ ਦੇ ਵਿੱਚ ਰਹਿੰਦਾ ਹੁੰਦਾ ਹੈ। ਘਰ ਦੇ ਵਿੱਚ ਮਨਜਿੰਦਰ ਦੇ ਮੰਮੀ ਡੈਡੀ, ਮਨਜਿੰਦਰ ਦੇ ਦਾਦਾ ਦਾਦੀ ਜੀ ਤੇ ਮਨਜਿੰਦਰ ਦੇ ਚਾਚਾ ਚਾਚੀ ਜੀ, ਸਾਰੀ ਫੈਮਿਲੀ ਇਕੱਠੀ ਰਹਿੰਦੀ ਹੁੰਦੀ ਆ। ਜਿਹੜਾ ਮਨਜਿੰਦਰ ਦਾ ਚਾਚਾ ਹੁੰਦਾ ਉਹ ਟੀਚਰ ਹੁੰਦਾ ਤੇ ਜਿਹੜੀ ਮਨਜਿੰਦਰ ਦੀ ਚਾਚੀ ਹੁੰਦੀ ਆ ਉਹ ਬਿਜਲੀ ਬੋਰਡ ਦੇ ਵਿੱਚ ਲੱਗੀ ਹੁੰਦੀ ਆ। ਚਾਚਾ ਤੇ ਚਾਚੀ ਜਾਣੀ ਕਿ ਦੋਨੋਂ ਨੌਕਰੀ ਕਰਦੇ ਹੁੰਦੇ ਆ। ਤੇ ਮਨਜਿੰਦਰ ਦੇ ਮਾਂ-ਬਾਪ, ਮਨਜਿੰਦਰ ਦੇ ਬਾਪ ਦੀਆਂ ਕਾਫੀ ਸਾਰੀਆਂ ਮੱਝਾਂ ਰੱਖੀਆਂ ਹੁੰਦੀਆਂ ਤੇ ਉਹ ਉਹਨਾਂ ਦਾ ਦੁੱਧ ਪਾਉਂਦਾ, ਤੇ ਜਿਹੜੀ ਮਨਜਿੰਦਰ ਦੀ ਮਾਂ ਹੁੰਦੀ ਆ ਉਹ ਘਰੇ ਸਾਰਾ ਘਰ ਦਾ ਕੰਮ ਕਰਦੀ ਆ। ਉਹਦੀ ਚਾਚੀ ਸਵੇਰੇ ਉੱਠ ਕੇ ਕੋਈ ਕੰਮ ਨਹੀਂ ਕਰਦੀ, ਉਹ ਨਹਾ ਧੋ ਕੇ ਤਿਆਰ ਹੋ ਜਾਂਦੀ ਆ ਤੇ ਮਨਜਿੰਦਰ ਦੀ ਮਾਂ ਰੋਟੀ ਟੁੱਕ ਲੱਗ ਜਾਂਦੀ ਆ। ਮਨਜਿੰਦਰ ਦਾ ਚਾਚਾ ਤੇ ਚਾਚੀ ਰੋਟੀ ਖਾ ਕੇ ਉਵੇਂ ਬਰਤਨ ਛੱਡ ਜਾਂਦੇ ਆ ਤੇ ਉਹ ਡਿਊਟੀ ਚਲੇ ਜਾਂਦੇ ਆ। ਮਨਜਿੰਦਰ ਦੀ ਮਾਂ ਮਗਰੋਂ ਬਰਤਨ ਸਾਫ਼ ਕਰਦੀ ਆ, ਘਰ ਦੀਆਂ ਸਫਾਈਆਂ ਕਰਦੀ ਆ। ਜਿਹੜੇ ਉਹ ਕੱਪੜੇ ਲਾਹ ਕੇ ਗਏ ਹੁੰਦੇ ਆ, ਆਉਂਦਿਆਂ ਨੂੰ ਉਹਨਾਂ ਦੇ ਕੱਪੜੇ ਧੋ ਕੇ ਸੁਕਾ ਕੇ ਤਹਿਾਂ ਲਾ ਕੇ ਰੱਖਦੀ ਆ। ਜਾਣੀ ਕਿ ਪੂਰਾ ਘਰ ਮਨਜਿੰਦਰ ਦੀ ਮਾਂ ਸੰਭਾਲਦੀ ਆ, ਖੇਤੀ ਤੇ ਪਸ਼ੂ ਡੰਗਰ ਮਨਜਿੰਦਰ ਦਾ ਪਿਓ ਸੰਭਾਲਦਾ। ਮਨਜਿੰਦਰ ਦਾ ਚਾਚਾ ਤੇ ਚਾਚੀ ਦੋਨੋਂ ਨੌਕਰੀ ਕਰਦੇ ਆ ਤੇ ਦਾਦਾ ਤੇ ਦਾਦੀ। ਜਿਹੜਾ ਮਨਜਿੰਦਰ ਦਾ ਬਾਪ ਹੁੰਦਾ ਉਹ ਕਹਿੰਦਾ ਵੀ ਮੇਰੀ ਘੱਟ ਮੰਨਦੇ ਆ ਮੇਰੇ ਮਾਂ-ਬਾਪ, ਜ਼ਿਆਦਾਤਰ ਮੇਰੇ ਛੋਟੇ ਭਰਾ ਦੀ ਮੰਨਦੇ ਆ। ਕਹਿੰਦਾ ਪਰ ਕਦੇ ਵੀ ਮੇਰੇ ਛੋਟੇ ਭਰਾ ਨੇ ਜਾਂ ਕਹਿੰਦਾ ਮੇਰੀ ਭਰਜਾਈ ਨੇ, ਮਨਜਿੰਦਰ ਦੇ ਚਾਚਾ ਤੇ ਚਾਚੀ ਨੇ ਕਹਿੰਦਾ ਆਪਣੀ ਤਨਖਾਹ ਲਿਆ ਕੇ ਮੇਰੇ ਮਾਂ-ਬਾਪ ਦੀ ਤਲੀ ਤੇ ਨਹੀਂ ਰੱਖੀ। ਕਹਿੰਦਾ ਕਹਿੰਦਾ ਫਿਰ ਵੀ ਮੇਰੇ ਮਾਂ-ਬਾਪ ਉਹਨਾਂ ਦੀ ਮੰਨਦੇ ਆ, ਪਤਾ ਨਹੀਂ ਕਹਿੰਦਾ ਕੀ ਗੱਲ ਆ ਵੀ ਮੇਰੀ ਗੱਲ ਨਹੀਂ ਮੰਨਦੇਗੇ। ਮੈਂ ਜੋ ਵੀ ਕਹਿੰਦਾ ਘਰ ਦੇ ਵਿੱਚ ਫੈਸਲੇ ਲੈਣਾ, ਮੇਰਾ ਫੈਸਲਾ ਕਹਿੰਦਾ ਕਦੇ ਨਹੀਂ ਮੰਨਿਆ ਗਿਆ, ਮੇਰੇ ਨਾਲ ਕੋਈ ਨਹੀਂ ਖੜਦਾ ਗਾ। ਤੇ ਜੋ ਕਹਿੰਦਾ ਮੇਰਾ ਛੋਟਾ ਭਰਾ ਕਹਿ ਦੇ ਜਾਂ ਭਰਜਾਈ ਕਹਿ ਦੇ, ਉਹਨਾਂ ਦਾ ਕਹਿੰਦਾ ਝੱਟ ਮੰਨ ਲਿਆ ਜਾਂਦਾ, ਚਾਹੇ ਵੀ ਉਹ ਕੁਝ ਵੀ ਕਹਿਣ, ਚਾਹੇ ਵੀ ਕੋਈ ਨਵੀਂ ਚੀਜ਼ ਲੈਣੀ ਹੋਵੇ ਜਾਂ ਕਹਿੰਦਾ ਕਿਸੇ ਘੁੰਮ ਫਿਰ ਕੇ ਆਉਣਾ ਹੋਵੇ, ਉਹਨਾਂ ਦਾ ਕਹਿੰਦਾ ਫੈਸਲਾ ਝੱਟ ਮੰਨ ਲਿਆ ਜਾਂਦਾ। ਕਹਿੰਦਾ ਮੈਂ ਫਿਰ ਵੀ ਜਿਹੜੀ ਮੈਂ ਕਮਾਈ ਕਰਦਾ, ਮੇਰੇ ਦੁੱਧ ਦੇ ਪੈਸੇ ਆਉਂਦੇ ਆ, ਉਹ ਵੀ ਕਹਿੰਦਾ ਆਪਦੇ ਮਾਂ-ਬਾਪ ਦੀ ਤਲੀ ਤੇ ਰੱਖਦਾ। ਜਿਹੜੇ ਖੇਤੀ ਦੇ ਆਉਂਦੇ ਆ ਕਹਿੰਦਾ ਉਹ ਵੀ ਮੈਂ ਆਪਦੇ ਮਾਂ-ਬਾਪ ਦੀ ਤਲੀ ਤੇ ਰੱਖਦਾ।
ਚਲੋ ਜੀ, ਇਸੇ ਤਰ੍ਹਾਂ ਟਾਈਮ ਬੀਤਦਾ ਜਾਂਦਾ ਤੇ ਜਿਹੜਾ ਮਨਜਿੰਦਰ ਦਾ ਚਾਚਾ ਹੁੰਦਾ, ਉਹ ਆਪਦਾ ਬਾਹਰ ਦਾ ਲਾਉਂਦਾ ਤੇ ਉਹਦਾ ਬਾਹਰ ਦਾ ਬਣ ਜਾਂਦਾ ਤੇ ਉਹ ਚਲਿਆ ਵੀ ਜਾਂਦਾ caneda ਦੇ ਵਿੱਚ। ਉਹ caneda ਚਲਿਆ ਜਾਂਦਾ, ਮਗਰ ਰਹਿ ਜਾਂਦੀ ਆ ਮਨਜਿੰਦਰ ਦੀ ਚਾਚੀ ਤੇ ਉਹਦੀ ਇੱਕ ਬੇਟੀ ਹੁੰਦੀ ਆ। ਦੋ ਸਾਲ ਤੱਕ ਉਹ ਦੋਨੋਂ ਮਾਵਾਂ ਧੀਆਂ ਇੱਥੇ ਰਹਿੰਦੀਆਂ। ਉਹ ਡਿਊਟੀ ਜਾਂਦੀ ਆ, ਡਿਊਟੀ ਤੋਂ ਆਉਂਦੀ ਆ, ਏਸੀ ਛੱਡਦੀ ਆ, ਆਪਣੇ ਕਮਰੇ 'ਚ ਪੈ ਜਾਂਦੀ ਆ। ਉਹਨੂੰ ਕੋਈ ਮਤਲਬ ਨਹੀਂ ਵੀ ਮੇਰੀ ਜਠਾਣੀ ਘਰੇ ਇਕੱਲੀ ਕੰਮ ਕਰਦੀ ਆ, ਮੈਂ ਉਹਦੇ ਨਾਲ ਚਾਰ ਭਾਂਡੇ ਸਾਫ਼ ਕਰਾ ਦਿਆਂ, ਚਾਹੇ ਮੈਂ ਰੋਟੀ ਲਾ ਦਿਆਂ, ਚਾਹੇ ਮੈਂ ਸਬਜ਼ੀ ਬਣਾ ਦਿਆਂ। ਨਹੀਂ, ਉਹਨੇ ਘਰ ਦੇ ਕਿਸੇ ਕੰਮ ਵੱਲ ਨਹੀਂ ਵੇਖਣਾ। ਹਾਂ, ਜਦੋਂ ਰੋਟੀ ਬਣ ਗਈ ਆ, ਉਹਨੇ ਥਾਲੀ 'ਚ ਪਾਉਣੀ ਆ, ਕਮਰੇ ਦੇ ਵਿੱਚ ਲੈ ਜਾਣੀ, ਮਾਵਾਂ ਧੀਆਂ ਨੇ ਖਾ ਕੇ ਫਿਰ ਭਾਂਡੇ ਲਿਆ ਕੇ ਸਿੰਕ ਦੇ ਵਿੱਚ ਰੱਖ ਦੇਣੇ। ਦੋ ਸਾਲ ਇਸੇ ਤਰ੍ਹਾਂ ਚੱਲਦਾ ਰਹਿੰਦਾ ਤੇ ਦੋ ਸਾਲ ਬਾਅਦ ਮਨਜਿੰਦਰ ਦਾ ਚਾਚਾ ਮਨਜਿੰਦਰ ਦੀ ਚਾਚੀ ਨੂੰ ਵੀ ਬੁਲਾ ਲੈਂਦਾ, ਉਹ ਵੀ caneda ਚਲੀ ਜਾਂਦੀ ਆ। ਚਲੋ ਉਹ ਦੋਨੋਂ ਜੀ ਚਲੇ ਜਾਂਦੇ ਆ। ਇੱਧਰ ਮਨਜਿੰਦਰ ਇੱਕ ਸਾਲ ਬਾਅਦ ਮਨਜਿੰਦਰ ਪਲੱਸ ਟੂ ਪਾਸ ਕਰ ਲੈਂਦਾ ਤੇ ਆਈਲੈਟਸ ਕਰਦਾ। ਆਈਲੈਟਸ ਕਰਨ ਤੋਂ ਬਾਅਦ ਮਨਜਿੰਦਰ ਦਾ ਵੀ ਬਾਹਰ ਦਾ ਬਣਦਾ ਤੇ ਉਹਦਾ ਵੀ ਮਨਜਿੰਦਰ ਦਾ ਪਿਓ ਆਖਦਾ ਵੀ ਤੂੰ ਆਪਦੇ ਚਾਚੇ ਦੇ ਕੋਲ ਹੀ ਜਾ ਵੜਾ, ਵੀ ਨਾਲੇ ਤੈਨੂੰ ਉੱਥੇ ਰਹਿਣਾ ਸੌਖਾ ਹੋ ਜਾਊਗਾ ਤੇ ਨਾਲੇ ਤੇਰਾ ਚਾਚਾ ਤੈਨੂੰ ਕੋਈ ਕੰਮ ਲੱਭ ਦੂਗਾ, ਕਿਉਂਕਿ ਵੀ ਤੇਰਾ ਚਾਚਾ ਪਹਿਲਾਂ ਦਾ ਗਿਆ ਵਿਆ, ਉਹਦੀ ਉੱਥੇ ਜਾਣ ਪਛਾਣ ਹੈਗੀ ਆ। ਚਲੋ ਮਨਜਿੰਦਰ ਦਾ ਬਾਪ ਉਹਦੇ ਚਾਚੇ ਦੇ ਨਾਲ ਗੱਲ ਕਰਦਾ, ਮਤਲਬ ਆਪਦੇ ਭਰਾ ਦੇ ਨਾਲ, ਛੋਟੇ ਦੇ ਨਾਲ। ਉਹ ਕਹਿੰਦਾ ਕੋਈ ਨਹੀਂ ਵੀ ਭੇਜ ਦੇ, ਮੈਂ ਸਾਂਭ ਲੂੰਗਾ। ਚਲੋ ਮਨਜਿੰਦਰ ਜਾਂਦਾ caneda. ਮਨਜਿੰਦਰ ਗਏ ਨੂੰ ਅਜੇ ਪੰਜ ਦਿਨ ਹੋਏ ਹੁੰਦੇ ਆ ਵੀ ਚਾਚੇ ਦਾ ਫੋਨ ਆਉਂਦਾ ਮਨਜਿੰਦਰ ਦੇ ਪਿਓ ਨੂੰ ਵੀ ਮੈਂ ਇਹਨੂੰ ਰੱਖ ਨਹੀਂ ਸਕਦਾਗਾ ਤੇ ਵੀ ਇਹਨੂੰ ਕਹਿ ਦੇ ਵੀ ਇਹ ਅਲੱਗ ਘਰ ਕਮਰੇ ਤੇ ਵੀ ਕਿਰਾਏ ਤੇ ਲੈ ਕੇ ਰਹਿਣ ਲੱਗ ਜੇ, ਵੀ ਮੈਂ ਨਹੀਂ ਰੱਖ ਸਕਦਾ। ਉਹ ਕਹਿੰਦਾ ਵੀ ਕਿਉਂ? ਕਹਿੰਦਾ ਮੈਂ ਕਿਹਾ ਨਾ ਵੀ ਮੈਂ ਨਹੀਂ ਰੱਖ ਸਕਦਾ। ਕਹਿੰਦਾ ਇੱਥੇ ਮੇਰੇ ਕੋਲ ਕੋਈ ਕੰਮ ਹੈ ਨਹੀਂ। ਕਹਿੰਦਾ ਕਿਤੇ ਦੂਰ ਜਾ ਕੇ ਰਹਿ ਪਊਗਾ, ਉੱਥੇ ਕਹਿੰਦਾ ਇਹਨੂੰ ਕੰਮ ਵੀ ਮਿਲ ਪਊਗਾ। ਹੁਣ ਅਸਲ ਕਾਰਨ ਕੀ ਸੀ, ਉਹ ਉਹਦਾ ਚਾਚਾ ਦੱਸਦਾ ਨਹੀਂ ਸੀ। ਉਹ ਮੁੰਡੇ ਨੇ ਦੱਸਿਆ, ਕਹਿੰਦਾ ਅਸਲ ਕਾਰਨ ਇਹ ਸੀ ਕਿ ਕਹਿੰਦਾ ਚਾਚੀ ਗੁੱਝਾ ਗੁੱਝਾ ਮੇਰੀ ਰੋਟੀ ਬਣਾਉਣ ਤੇ ਵੀ ਤੜਫੜ ਕਰਦੀ ਸੀ। ਕਹਿੰਦਾ ਮੈਂ ਕਈ ਵਾਰੀ ਚਾਚੇ ਨਾਲ ਲੜਦੀ ਵੇਖੀ। ਕਹਿੰਦੀ ਮੈਥੋਂ ਤਿੰਨ ਜਣਾਂ ਦੀ ਰੋਟੀ ਮਸਾਂ ਬਣਦੀ ਸੀ, ਕਹਿੰਦੀ ਇਹ ਚੌਥਾ ਕਿੱਥੋਂ ਆ ਕੇ ਕਹਿੰਦੀ ਦੱਦ ਲੱਗ ਗਿਆ। ਕਹਿੰਦਾ ਫਿਰ ਮੇਰੇ ਕੱਪੜਿਆਂ ਧੋਣ ਤੇ ਵੀ ਕਹਿੰਦੀ ਸੀਗੀ, ਕਹਿੰਦੀ ਮੈਨੂੰ ਇਹਦੇ ਕੱਪੜੇ ਧੋਣੇ ਪੈਂਦੇ ਆ, ਪ੍ਰੈਸ ਕਰਨੇ ਪੈਂਦੇ ਆ। ਫਿਰ ਕਹਿੰਦਾ ਇੱਥੋਂ ਤੱਕ ਕਿ ਇਹ ਵੀ ਕਹਿ ਦਿੰਦੀ ਸੀ ਵੀ ਇਹਨੂੰ ਅਲੱਗ ਕਮਰਾ ਦੇਣਾ ਪਿਆ, ਉਸ ਕਮਰੇ ਦੇ ਵਿੱਚ ਮੇਰਾ ਕਿੰਨਾ ਸਮਾਨ ਸੀ, ਹੁਣ ਸਾਰਾ ਸਮਾਨ ਵੀ ਇਹ ਉਸ ਅਲਮਾਰੀ ਦੇ ਵਿੱਚ ਰੱਖੂਗਾ। ਕਹਿੰਦਾ ਚਾਚੀ ਬਹੁਤ ਕਿੜਕਿੜ ਕਰਦੀ ਸੀ ਤੇ ਕਹਿੰਦਾ ਫਿਰ ਚਾਚੀ ਨੇ ਆਪ ਤਾਂ ਨਹੀਂ ਕਿਹਾ ਤੇ ਉਹਨੇ ਚਾਚੇ ਦੇ ਮੂੰਹੋਂ ਕਹਾਤਾ। ਕਹਿੰਦਾ ਪਰ ਦੁੱਖ ਮੈਨੂੰ ਉਸ ਗੱਲ ਦਾ ਨਹੀਂ ਕਿ ਵੀ ਚਾਚੀ ਕਿੜਕਿੜ ਕਰਦੀ ਸੀ, ਦੁੱਖ ਮੈਨੂੰ ਇਸ ਗੱਲ ਦਾ ਕਿ ਮੇਰੇ ਸਕੇ ਚਾਚੇ ਨੇ ਵੀ ਮੈਨੂੰ ਕਹਿਤਾ ਵੀ ਤੂੰ ਮੇਰੇ ਘਰੋਂ ਬਾਹਰ ਹੋ ਜਾ ਤੇ ਆਪਦਾ ਜਿੱਥੇ ਮਰਜ਼ੀ ਜਾ ਕੇ ਕਿਰਾਏ ਤੇ ਰਹਿ, ਵੀ ਮੈਂ ਤੇਰਾ ਬਸ ਹੁਣ ਖਰਚਾ ਨਹੀਂ ਚੱਕ ਸਕਦਾਗਾ। ਜਦੋਂ ਉਹਨੂੰ ਮੁੰਡੇ ਨੂੰ ਬਾਹਰ ਕਰਤਾ ਤੇ ਗਏ ਨੂੰ ਤਾਂ ਪੰਜ ਦਿਨ ਹੀ ਹੋ ਜੇ, ਛੇ ਦਿਨ ਹੀ ਹੋਏ ਸੀਗੇ, ਤੇ ਉਹ ਵਿਚਾਰਾ ਕਿੱਥੇ ਰਹਿੰਦਾ ਵੀ ਜਾਣ ਪਛਾਣ ਉਹਦੀ ਹੈ ਨਹੀਂ ਸੀ, ਕਿੱਥੋਂ ਰੋਟੀ ਟੁੱਕ ਖਾਂਦਾ। ਤੇ ਉਹ ਘਰੇ ਆਪਦੇ ਮਾਂ-ਬਾਪ ਨੂੰ ਫੋਨ ਕਰਦਾ ਵੀ ਡੈਡੀ ਮੇਰੇ ਨਾਲ ਗੱਲ ਆ ਬਣੀ, ਚਾਚੇ ਨੇ ਮੈਨੂੰ ਘਰੋਂ ਬਾਹਰ ਕਰਤਾ। ਉਹ ਕਹਿੰਦਾ ਹੈਂ?
ਕਹਿੰਦਾ ਮੈਂ ਤਾਂ ਐਂ ਸੋਚੀ ਬੈਠਾ ਸੀਗਾ ਵੀ ਆਪਦਾ ਮੁੰਡਾ ਭੇਜਤਾ ਆਪਦੇ ਭਰਾ ਦੇ ਕੋਲੇ, ਤੇ ਕਹਿੰਦਾ ਹੋਰ ਸਾਲ ਨੂੰ ਵੀ ਅਸੀਂ ਦੋਵੇਂ ਜੀ ਚਲੇ ਜਾਵਾਂਗੇ, ਸਾਰਾ ਪਰਿਵਾਰ ਉੱਥੇ ਇਕੱਠੇ ਹੋ ਜਾਵਾਂਗੇ। ਕਹਿੰਦਾ ਪਰ ਤੇਰਾ ਵੀ ਚਾਚਾ ਤੈਨੂੰ ਵੀ ਛੇ ਮਹੀਨੇ ਤੱਕ ਤਾਂ ਸਾਂਭਦਾ, ਛੇ ਮਹੀਨੇ ਛੱਡ ਵੀ ਛੇ ਦਿਨ ਨਹੀਂ ਸਾਂਭ ਸਕਿਆ। ਉਹ ਆਪਦੇ ਭਰਾ ਨੂੰ ਫੋਨ ਲਾਉਂਦਾ ਤੇ ਉਹ ਪਹਿਲਾਂ ਤਾਂ ਮਾੜੀ ਮੋਟੀ ਗੱਲ ਕਰਦਾ, ਮੁੜ ਕੇ ਉਹ ਫੋਨ ਚੱਕਣੋਂ ਹੀ ਹਟ ਜਾਂਦਾ। ਹੁਣ ਮੁੰਡਾ ਵਿਚਾਰਾ ਫੋਨ ਕਰਦਾ, ਰੋਂਦਾ, ਕਹਿੰਦਾ ਮੈਂ ਕਿੱਥੋਂ ਕੁਝ ਖਾਵਾਂ ਪੀਵਾਂ, ਮੈਂ ਕਿੱਥੇ ਰਹਾਂ। ਚਲੋ ਉਹ ਗਾਂਹ ਦੀ ਗਾਂਹ ਕੋਈ ਪਿੰਡ ਦਾ ਮੁੰਡਾ ਲੱਭਦੇ ਆ, ਉਹਦੇ ਨਾਲ ਗੱਲ ਕਰਦੇ ਆ, ਕੋਈ ਰਹਿਣ ਸਹਿਣ ਦਾ ਟਿਕਾਣਾ ਬਣਾਉਂਦੇ ਆ। ਉਹ ਕਹਿੰਦੇ ਰੱਖ ਤਾਂ ਅਸੀਂ ਲਵਾਂਗੇ ਕੋਈ ਦਸ ਪੰਦਰਾਂ ਦਿਨ, ਹਾਂ ਬਾਹਲਾ ਟਾਈਮ ਨਹੀਂ ਅਸੀਂ ਰੱਖ ਸਕਦੇ, ਵੀ ਦਸ ਪੰਦਰਾਂ ਦਿਨ ਰੱਖ ਲਵਾਂਗੇ, ਪਰ ਕਹਿੰਦਾ ਵੀ ਇਹਨੂੰ ਖਾਣ ਪੀਣ ਤਾਂ ਆਪਦਾ ਆਪਦੇ ਪੱਲਿਓਂ ਹੀ ਕਰਨਾ ਪਊਗਾ। ਹੁਣ ਜਦੋਂ ਉਹਨੂੰ ਕੰਮ ਨਹੀਂ ਮਿਲਿਆ ਸੀ, ਉਹ ਕਿੱਥੋਂ ਖਾਂਦਾ ਪੀਂਦਾ? ਤੇ ਉਹਦੇ ਮਾਂ-ਬਾਪ ਕਹਿੰਦੇ ਆ, ਪੁੱਤ ਇੱਥੇ ਨੇੜੇ ਵੇਖ ਕੋਈ ਗੁਰਦੁਆਰਾ ਹੈ, ਵੀ ਗੁਰਦੁਆਰਾ ਸਾਹਿਬ ਹੈ ਤਾਂ ਤੂੰ ਉੱਥੋਂ ਪ੍ਰਸ਼ਾਦਾ ਛਕ ਆਇਆ ਕਰ। ਉਹ ਕਹਿੰਦਾ ਡੈਡੀ ਜੇ ਮੈਂ ਗੁਰਦੁਆਰੇ ਸਾਹਿਬ ਤੋਂ ਪ੍ਰਸ਼ਾਦਾ ਛਕਣ ਜਾਊਂਗਾ ਨਾ ਤੇ ਬਹੁਤ ਦੂਰ ਆ, ਕਹਿੰਦਾ ਓਨਾ ਮੇਰਾ ਕਿਰਾਇਆ ਲੱਗ ਜੂ ਜਿੰਨੇ ਦਾ ਕਹਿੰਦਾ ਵੀ ਮੈਂ ਖਾਣਾ ਖਾਣਾ। ਚਲੋ ਉਹਦਾ ਪਿਓ ਕਿਤੇ ਉਹਨੂੰ ਪੰਜ ਹਜ਼ਾਰ ਪਾਉਂਦਾ, ਕਦੇ ਉਹਨੂੰ ਦਸ ਹਜ਼ਾਰ ਪਾਉਂਦਾ, ਵੀ ਤੂੰ ਆਪਦਾ ਢਿੱਡ ਭਰੀ ਰੱਖੀ, ਐ ਨਾ ਹੋਵੇ ਤੂੰ ਭੁੱਖਾ ਬੈਠਾ ਰਵੀਂ। ਤੇ ਇੱਧਰ ਉਹਦੀ ਮਾਂ ਪੰਜ ਛੇ ਦਿਨ ਉਹਦੀ ਮਾਂ ਨਾ ਰੋਟੀ ਨਾ ਪਾਣੀ ਕੁਝ ਨਹੀਂ ਖਾਂਦੀ ਪੀਂਦੀ, ਪਈ ਰੋਈ ਜਾਂਦੀ ਆ, ਰੋਈ ਜਾਂਦੀ ਆ। ਘਰੇ ਐ ਵੀ ਮਾਤਮ ਵਾਂਗੂ ਬਣਿਆ ਪਿਆ, ਵੀ ਇੰਨੀ ਕੁ ਜ਼ਿਆਦਾ ਮਾਂ ਬਾਪ ਤੇ ਟੈਨਸ਼ਨ ਆ, ਇੰਨੀ ਕੁ ਜ਼ਿਆਦਾ ਦੁਖੀ ਆ। ਤੇ ਇੱਕ ਦਿਨ ਫਿਰ ਮਨਜਿੰਦਰ ਦਾ ਪਿਓ ਆਪਦੇ ਕਿਸੇ ਦੋਸਤ ਨੂੰ ਫੋਨ ਕਰਦਾ, ਕਹਿੰਦਾ ਬਾਈ ਵੀ ਤੁਹਾਡੇ ਕਾਫੀ ਰਿਸ਼ਤੇਦਾਰ caneda ਗਏ ਵੇ ਆ, ਮੇਰਾ ਮੁੰਡਾ ਐਂ ਕਰਕੇ ਫਲਾਨੇ ਸ਼ਹਿਰ ਦੇ ਵਿੱਚ ਰਹਿੰਦਾ, ਵੀ ਸਾਡੇ ਨਾਲ ਆਹ ਹੋਈ, ਵੀ ਸਕਾ ਚਾਚਾ ਹੀ ਐਂ ਕਰ ਗਿਆ, ਸਕੇ ਚਾਚੇ ਦਾ ਖੂਨ ਹੀ ਸਫੈਦ ਹੋ ਗਿਆ, ਤੇ ਤੂੰ ਪੁੱਛ ਵੀ ਜੇ ਕਿਤੇ ਕੰਮ ਮਿਲ ਜੇ ਤਾਂ, ਵੀ ਮੈਂ ਤਾਂ ਇੱਧਰੋਂ ਰੋਟੀ ਖਾਣ ਵਾਸਤੇ ਪੈਸੇ ਪਾਉਣਾ। ਚਲੋ ਜਿਹੜਾ ਉਹਦਾ ਮਨਜਿੰਦਰ ਦੇ ਪਿਓ ਦੋਸਤ ਹੁੰਦਾ, ਉਹਨਾਂ ਦੇ ਪਿੰਡ ਦਾ ਇੱਕ ਮੁੰਡਾ ਗਿਆ ਹੁੰਦਾ, ਵੀ ਕਰੀਬੀ ਹੁੰਦਾ ਮੁੰਡਾ ਉਹ ਕਾਫੀ, ਉਹ ਉਹਨੂੰ ਫੋਨ ਕਰਦਾ ਵੀ ਬਾਈ ਐਂ ਯਾਰ ਕਰਕੇ ਵੀ ਮੇਰੀ ਲਿਹਾਜ਼ ਆ, ਤੇ ਉਹਦਾ ਮੁੰਡਾ ਗਿਆ ਵਿਆ ਤੇ ਕੰਮ ਵੀ ਜੇ ਮਿਲ ਜੇ ਤਾਂ। ਪਹਿਲਾਂ ਤਾਂ ਉਹ ਕਹਿੰਦਾ ਕਹਿੰਦਾ ਹਾਂ ਵੀ ਮੈਂ ਕੰਮ ਦਵਾ ਦੂੰਗਾ। ਚਲੋ ਮੁੜ ਕੇ ਉਹ ਦੋ ਦਿਨ ਤੱਕ ਕੋਈ ਫੋਨ ਨਹੀਂ ਕਰਦਾ। ਦੋਵਾਂ ਦਿਨਾਂ ਬਾਅਦ ਫਿਰ ਉਹਦਾ ਮੈਸੇਜ ਆਉਂਦਾ, ਕਹਿੰਦਾ ਬਾਈ ਜਿਹੜੇ ਸਟੋਰ 'ਚ ਮੈਂ ਲੱਗਿਆ ਉੱਥੇ ਕਹਿੰਦਾ ਲੈਟਰਿਨ ਸਾਫ਼ ਕਰਨ ਦਾ ਕੰਮ ਆ, ਵੀ ਜੇ ਸਾਫ਼ ਕਰ ਲੂਗਾ ਤਾਂ। ਤੇ ਜਦੋਂ ਉਹ ਗੱਲ ਕਹਿੰਦਾ ਤੇ ਜਿਹੜਾ ਉਹਦਾ ਮਨਜਿੰਦਰ ਦੇ ਪਿਓ ਦਾ ਦੋਸਤ ਹੁੰਦਾ, ਉਹ ਸੋਚਦਾ, ਕਹਿੰਦਾ ਵੇਖ ਲਾ ਵੀ ਇਕੱਲਾ ਪੁੱਤ, ਕਹਿੰਦਾ ਦਸਾਂ ਕਿੱਲਿਆਂ ਦਾ ਮਾਲਕ, ਕਿਵੇਂ ਮਾਂ ਨੇ ਕਹਿੰਦਾ ਹੀਰਿਆਂ ਵਾਂਗੂ ਪਾਲਿਆ, ਤੇ ਕਹਿੰਦਾ ਅੱਗੋਂ ਉੱਥੇ ਕੰਮ ਮਿਲਦਾ ਵੀ ਲੈਟਰਿਨ ਸਾਫ਼ ਕਰਨ ਦਾ। ਉਹ ਕਹਿੰਦਾ ਮੁੜ ਕੇ ਵੀ ਕਹਿੰਦਾ ਤੂੰ ਇਹਦੀ ਮਾਂ ਨੂੰ ਤਾਂ ਨਾ ਦੱਸੀ, ਮਨਜਿੰਦਰ ਦੇ ਪਿਓ ਨੂੰ ਕਹਿੰਦਾ, ਕਹਿੰਦਾ ਪਰ ਕੰਮ ਆ। ਤੇ ਅੱਗੋਂ ਮਨਜਿੰਦਰ ਦਾ ਪਿਓ ਕਹਿੰਦਾ ਅੱਖਾਂ ਭਰ ਲੈਂਦਾ, ਕਹਿੰਦਾ ਯਾਰ ਜਦੋਂ ਨਾ ਮੇਰਾ ਮੁੰਡਾ ਤੜਕੇ ਉੱਠ ਕੇ ਨਹਾਉਣ ਧੋਣ ਜਾਂਦਾ ਤੇ ਕਹਿੰਦਾ ਪਹਿਲਾਂ ਇਹਦੀ ਮਾਂ ਲੈਟਰਿਨ ਬਾਥਰੂਮ ਸਾਫ਼ ਕਰਕੇ ਆਉਂਦੀ ਆਪ, ਵੀ ਜਵਾਕ ਨੇ ਨਹਾਉਣਾ, ਜਵਾਕ ਨੇ ਹਨਾ ਫਲੱਸ਼ ਜਾਣਾ, ਕਹਿੰਦਾ ਆਪ ਸਾਫ਼ ਕਰਕੇ ਆਉਂਦੀ ਆ, ਚੰਗੀ ਤਰ੍ਹਾਂ ਬਾਲਟੀ ਧੋ ਕੇ ਦਿੰਦੀ ਆ ਵੀ ਮੇਰੇ ਪੁੱਤ ਨੇ ਨਹਾਉਣਾ ਧੋਣਾ। ਕਹਿੰਦਾ ਉੱਥੇ ਜਾ ਕੇ ਯਾਰ ਜਵਾਕਾਂ ਦੀ ਆਹ ਹਾਲਤ, ਵੀ ਮੇਰਾ ਪੁੱਤ ਲੈਟਰੀਨਾਂ ਸਾਫ਼ ਕਰੂਗਾ।
ਕਹਿੰਦਾ ਨਹੀਂ, ਇਹ ਕੰਮ ਤਾਂ ਤੂੰ ਰਹਿਣ ਦੇ ਵੀ ਜਿੰਨਾ ਚਿਰ ਕੋਈ ਹੋਰ ਕੰਮ ਨਹੀਂ ਮਿਲਦਾ, ਮੈਂ ਪੈਸੇ ਭੇਜੀ ਜਾਊਂਗਾ, ਰੋਟੀ ਟੁੱਕ ਖਾ ਲਿਆ ਕਰੂਗਾ। ਚਾਰ ਪੰਜ ਦਿਨ ਲੰਘ ਜਾਂਦੇ ਆ, ਦੋਵੇਂ ਜੀ ਬੜੇ ਪਰੇਸ਼ਾਨ। ਮਾਂ ਉਹਦੀ ਇੰਨੀ ਕੁ ਪਰੇਸ਼ਾਨ ਹੁੰਦੀ ਆ, ਆਪਦੇ ਘਰ ਵਾਲੇ ਨੂੰ ਰੋਟੀ ਬਣਾ ਦਿੰਦੀ ਆ, ਸੱਸ ਸਹੁਰੇ ਨੂੰ ਬਣਾ ਦਿੰਦੀ ਆ, ਆਪ ਕੁਛ ਖਾਂਦੀ ਨਹੀਂ, ਪੀਂਦੀ ਨਹੀਂ, ਰੋਈ ਜਾਂਦੀ, ਸਾਰਾ ਦਿਨ ਰੋਈ ਜਾਂਦੀ ਆ। ਜਦੋਂ ਇੱਕ ਜਵਾਕ ਹੋਵੇ ਉਹਨੂੰ ਵੀ ਬਾਹਰ ਭੇਜ ਬੈਠੇ, ਅੱਗੋਂ ਉਹਨੂੰ ਰੋਟੀ ਦਾ ਵੀ ਕੋਈ ਬਿਲਾ ਨਾ, ਕੋਈ ਰਹਿਣ ਸਹਿਣ ਦਾ ਨਾ ਬਿਲਾ, ਕੋਈ ਥਾਂ ਟਿਕਾਣਾ ਨਾ, ਤੇ ਉਸ ਮਾਂ ਤੇ ਕੀ ਬੀਤਦੀ ਹੋਊਗੀ ਵੀ ਉਹ ਤਾਂ ਅੱਖੋਂ ਅੰਨੀ ਹੋ ਗਈ। ਕਹਿੰਦੀ ਬਹੁਤ ਵੱਡੀ ਗਲਤੀ ਕਰ ਲਈ, ਇਦੋਂ ਤਾਂ ਮੈਂ ਅਸੀਂ ਭੇਜਦੇ ਹੀ ਨਾ, ਇੱਥੇ ਹੀ ਚੰਗਾ ਸੀ, ਆਪਦੇ ਕੋਲ ਸੀ। ਕਹਿੰਦੀ ਰੱਜ ਕੇ ਮੈਂ ਰੋਟੀ ਤਾਂ ਖਵਾਉਂਦੀ ਸੀ ਆਪਦੇ ਹੱਥੀਂ ਉਹਨੂੰ। ਫਿਰ ਇੱਕ ਦਿਨ ਉਹਦਾ ਦੋਸਤ ਕਹਿੰਦਾ ਵੀ ਸਾਡੇ ਰਿਸ਼ਤੇਦਾਰੀ 'ਚ ਐਂ ਕਰਕੇ ਵੀ ਇੱਕ ਹੋਰ ਮੁੰਡਾ ਹੈਗਾ, ਮੈਂ ਉਹਦੇ ਨਾਲ ਗੱਲ ਕਰਦਾ। ਫਿਰ ਉਹ ਉਹਦੇ ਨਾਲ ਗੱਲ ਕਰਦਾ, ਉਹ ਕਹਿੰਦਾ ਬਾਈ ਯਾਰ ਐਂ ਕਰਕੇ ਤੇਰੇ ਸ਼ਹਿਰ ਵਿੱਚ ਹੀ ਮੇਰੇ ਦੋਸਤ ਦਾ ਬੇਟਾ ਆਇਆ ਵਿਆ ਤੇ ਬੜਾ ਸਿਆਣਾ ਮੁੰਡਾ, ਜੇ ਤੂੰ ਉਹਨੂੰ ਵੀ ਤੇਰੇ ਕੋਲ ਤਾਂ ਕੰਮ ਦੀ ਕੋਈ ਘਾਟ ਨਹੀਂ, ਉਹਦੇ ਕੋਲੇ ਕੰਮ ਤੇ ਬਹੁਤ ਬੰਦੇ ਰੱਖੇ ਹੁੰਦੇ ਆ, ਜੇ ਤੂੰ ਕਹਿੰਦਾ ਉਹਨੂੰ ਕੰਮ ਤੇ ਰੱਖ ਲੈ, ਨਾਲ ਤਾਂ ਕਹਿੰਦਾ ਉਹਦਾ ਰੋਟੀ ਦਾ ਬਿਲਾ ਬਣ ਜੂਗਾ ਤੇ ਨਾਲੇ ਕਹਿੰਦਾ ਫਿਰ ਉਹ ਰਹਿਣ ਸਹਿਣ ਨੂੰ ਤੇਰੇ ਨੇੜੇ ਭਾਲ ਲੂਗਾ। ਉਹ ਅੱਗੋਂ ਜਿਹੜਾ ਬੰਦਾ ਹੁੰਦਾ ਉਹ ਬੜਾ ਨੇਕ ਬੰਦਾ ਹੁੰਦਾ, ਉਹ ਕਹਿੰਦਾ ਬਾਈ ਕੰਮ ਤਾਂ ਮੇਰੇ ਕੋਲੇ ਬਹੁਤ ਆ, ਪਰ ਜੇ ਕੋਈ ਮਿਹਨਤ ਕਰਨ ਵਾਲਾ ਮੁੰਡਾ ਹੋਵੇ, ਐ ਨਾ ਹੋਏ ਚਾਰ ਦਿਨ ਕੰਮ ਕਰਕੇ ਕਹਿ ਦੇ ਮੈਥੋਂ ਇਹ ਕੰਮ ਹੁੰਦਾ ਨਹੀਂ। ਉਹ ਕਹਿੰਦਾ ਨਹੀਂ ਵੀ ਮੁੰਡਾ ਮਿਹਨਤੀ ਆ। ਉਹ ਕਹਿੰਦਾ ਫਿਰ ਠੀਕ ਆ, ਮੈਨੂੰ ਮੁੰਡੇ ਦਾ ਨੰਬਰ ਦੇ ਦੇ। ਤੇ ਕਹਿੰਦਾ ਹੁਣ ਤਾਂ ਰਾਤ ਆ ਤੇ ਮੈਂ ਸਵੇਰੇ ਗੱਲ ਕਰ ਲੂੰਗਾ, ਮੈਂ ਕਹਿੰਦਾ ਆਪਦੇ ਕੋਲੇ ਰੱਖ ਲੂੰਗਾ, ਰਹਿਣ ਵਾਸਤੇ ਵੀ ਆਪਦੇ ਨੇੜੇ ਕਹਿੰਦਾ ਮੈਂ ਕੋਈ ਉਹਨੂੰ ਜਗ੍ਹਾ ਭਾਲ ਦੂੰਗਾ ਤੇ ਮੈਂ ਕਹਿੰਦਾ ਪੂਰੀ ਮੁੰਡੇ ਦੀ ਨਿਗਰਾਨੀ ਰੱਖੂੰਗਾ ਵੀ ਜੇ ਆਪਣਾ ਆਪਦਾ ਕਰੀਬੀ ਮੁੰਡਾ ਤਾਂ। ਤੇ ਜਦੋਂ ਫਿਰ ਉਹਦੇ ਮਾਪਿਆਂ ਦੀ ਉਸ ਬੰਦੇ ਨਾਲ ਗੱਲ ਹੁੰਦੀ ਆ ਤੇ ਉਹਨਾਂ ਦੇ ਥੋੜੀ ਜਾਨ 'ਚ ਜਾਨ ਆਉਂਦੀ ਆ ਵੀ ਅੱਗੇ ਕੋਈ ਹੈਗਾ ਸਾਡੇ ਪੁੱਤ ਦੀ ਬਾਂਹ ਫੜਨ ਵਾਲਾ, ਹੁਣ ਸਾਡਾ ਵੀ ਪੁੱਤ ਢਿੱਡ ਭਰ ਕੇ ਖਾਇਆ ਕਰੂਗਾ, ਵੀ ਉਹਨੂੰ ਕੰਮ ਮਿਲ ਜੂਗਾ। ਪਰ ਉਹ ਇਸ ਗੱਲੋਂ ਬੜੇ ਦੁਖੀ ਹੁੰਦੇ ਆ ਵੀ ਆਪਦਾ ਸਕਾ ਚਾਚਾ ਹੀ ਐਂ ਕਰ ਗਿਆ ਭਤੀਜੇ ਦੇ ਨਾਲ। ਸਕੇ ਚਾਚੇ ਨੇ caneda ਜਾ ਕੇ ਰੰਗ ਵਿਖਾ ਤੇ ਖੂਨ ਬਦਲ ਗਿਆ ਵੀ ਭਤੀਜੇ ਨੂੰ ਘਰੋਂ ਕੱਢਤਾ, ਇੱਕ ਰੋਟੀ ਦੇਣ ਮਾਰਿਆ ਨੇ ਤੇ ਕੱਪੜੇ ਧੋਣ ਦੇ ਮਾਰਿਆ ਨੇ। ਸੋ ਜਿਹੜੇ ਭੈਣ ਭਰਾ ਹਨਾ ਇੱਥੋਂ caneda ਜਾਂਦੇ ਆ, ਉੱਥੇ ਵੀ ਆਪਦੇ ਰਿਸ਼ਤੇਦਾਰਾਂ ਦੇ ਸਿਰ ਤੇ ਵੀ ਸਾਡਾ ਫਲਾਨਾ ਹੈਗਾ, ਸਾਨੂੰ ਰੱਖ ਲੂਗਾ ਆਪਦੇ ਘਰੇ, ਸਾਨੂੰ ਕੰਮ ਦਵਾ ਦੂਗਾ, ਸਾਨੂੰ ਸਾਂਭ ਲੂਗਾ। ਪਰ ਉੱਥੇ ਜਾ ਕੇ ਪਤਾ ਲੱਗਦਾ ਵੀ ਉੱਥੇ ਅਗਲਾ ਪਾਈ ਪਾਈ ਦਾ ਹਿਸਾਬ ਕਰਦਾ ਵੀ ਇਹਦੀ ਸਬਜ਼ੀ ਦਾ ਖਰਚਾ ਵੀ ਸਾਡੇ ਪੱਲਿਓਂ ਹੋਊਗਾ, ਆਟੇ ਦਾ ਵੀ ਹੋਊਗਾ, ਤੇ ਵੀ ਕੱਪੜੇ ਵੀ ਧੋਣੇ ਪੈਣਗੇ, ਸਰਫ ਸਾਬਣ ਵੀ ਲੱਗੂਗਾ, ਹਰ ਚੀਜ਼ ਦਾ ਹਿਸਾਬ ਹੁੰਦਾ ਉੱਥੇ। ਤੇ ਤਾਂ ਕਰਕੇ ਵੀ ਕੋਈ ਨਹੀਂ ਰੱਖਦਾ ਗਾ। ਹਾਂ, ਇੱਕ ਦੋ ਦਿਨ ਕੋਈ ਚਾਰ ਦਿਨ ਰੱਖ ਲਏ ਵੱਖਰੀ ਗੱਲ ਆ, ਜ਼ਿਆਦਾ ਟਾਈਮ ਉੱਥੇ ਕੋਈ ਕਿਸੇ ਦਾ ਬੋਝ ਨਹੀਂ ਸਹਿ ਸਕਦਾ ਗਾ। ਸੋ ਜਿਹੜੇ ਵੀ ਵੀਰ ਭੈਣ ਜਾਂਦੇ ਆ ਆਪਣੇ ਪੱਕੇ ਪੈਰੀ ਜਾਇਆ ਕਰਨ ਵੀ ਅੱਗੇ ਪਹਿਲਾਂ ਪਤਾ ਕਰਕੇ ਵੀ ਸਾਨੂੰ ਕੋਈ ਆਹ ਜਗ੍ਹਾ ਟਿਕਾਣਾ ਮਿਲ ਜੂਗਾ, ਜਾਂ ਵੀ ਪਹਿਲਾਂ ਗੱਲ ਕਰ ਲਿਆ ਕਰਨ ਜੇ ਕੋਈ ਹੋਰ ਜਾਣ ਪਛਾਣ ਦਾ ਹੁੰਦਾ ਤਾਂ ਵੀ ਸਾਨੂੰ ਕੋਈ ਕੰਮ ਮਿਲ ਜੂਗਾ ਉੱਥੇ। ਨਹੀਂ ਤਾਂ ਉੱਥੇ ਜਾ ਕੇ ਵੀ ਉਹ ਮੁੰਡਾ ਰੋਟੀ ਵੱਲੋਂ ਵੀ ਤਰਸਦਾ ਹੁੰਦਾ ਸੀ। ਉਹਦਾ ਪਿਓ ਪੈਸੇ ਪਾਉਂਦਾ ਸੀ ਤਾਂ ਉਹ ਰੋਟੀ ਖਾਂਦਾ ਸੀ। ਇੱਥੇ ਜਿਹੜੇ ਆਪਣੇ ਘਰਾਂ ਦੇ ਵਿੱਚ ਜਵਾਕ ਵੀ ਤਿੰਨ ਤਿੰਨ ਟਾਈਮ ਮਾਵਾਂ ਰਜਾ ਕੇ ਰੋਟੀ ਖਵਾਉਂਦੀਆਂ, ਜਿੰਨਾ ਚਿਰ ਜਵਾਕ ਰੱਜਣ ਨਾ, ਸਗੋਂ ਮਾਵਾਂ ਸਿਰ ਤੇ ਖੜੀਆਂ ਰਹਿਣਗੀਆਂ ਵੀ ਖਾ ਰੋਟੀ, ਖਾ ਰੋਟੀ। ਜੇ ਜਵਾਕ ਦੋ ਖਾ ਕੇ ਹਟ ਜੂ, ਤੀਜੀ ਰੋਟੀ ਧੱਕੇ ਨਾਲ ਖਵਾ ਦਿੰਦੀਆਂ। ਉੱਥੇ ਜਵਾਕ ਐਂ ਭੁੱਖਣ ਭਾਣੇ ਤੁਰੇ ਫਿਰਦੇ ਰਹਿੰਦੇ ਆ, ਕਿਹੜਾ ਮਗਰ ਜਾ ਕੇ ਮਾਵਾਂ ਨੇ ਵੇਖਿਆ ਹੁੰਦਾ ਵੀ ਢਿੱਡ ਭਰੇ ਆ ਜਾਂ ਭੁੱਖੇ ਆ। ਕਹਾਣੀ ਚੰਗੀ ਲੱਗੇ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਹੋ ਜਿਹੀਆਂ kahaniyan ਹੋਰ ਸੁਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪਿਛਲੀ ਵੀਡੀਓ ਦੇ ਵਿੱਚ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਸਨ, ਪ੍ਰਿਤਪਾਲ ਸਿੰਘ ਜੀ ਪੱਬੀਆਣਾ, ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸਾਡੀ ਹਰ ਕਹਾਣੀ ਸੁਣਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਸੁੱਖਾ ਸਿੰਘ ਸਰਾਰੀ ਜੀ, ਅਰਸ਼ਦੀਪ ਸਿੰਘ ਸਰਾਰੀ ਜੀ, ਦਿਲਪ੍ਰੀਤ ਕੌਰ ਸਰਾਰੀ ਜੀ, ਸਰਾਰੀ ਪਰਿਵਾਰ ਵੀ ਸਾਰਾ ਪਰਿਵਾਰ ਹੀ ਬੈਠ ਕੇ ਸਾਡੀਆਂ kahaniyan ਸੁਣਦਾ। ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ। ਪ੍ਰੀਤਪਾਲ ਕੌਰ ਜੀ, ਤੁਹਾਡਾ ਵੀ ਭੈਣ ਜੀ ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਸਾਡੇ ਚੈਨਲ ਦੇ ਨਾਲ ਜੁੜੇ ਰਹਿਣਾ ਤੇ ਇਹੋ ਜਿਹੀਆਂ kahaniyan ਹੋਰ ਸੁਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹਾਜ਼ਰ ਹੋਵਾਂਗੇ ਕੱਲ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।